ਗੁਰੂ ਕੀ ਹਜ਼ੂਰੀ ਵਿੱਚ ਮਨ ਪਰਚਾਉਣ ਲਈ ਨਹੀਂ ਆਈਦਾ, ਮਨ ਸਮਝਾਉਣ ਲਈ ਆਈਦਾ। ਬੜੀ ਸਾਦੀ ਜਿਹੀ ਗੱਲ, ਬਹੁਤੀ ਡੂੰਘੀ ਨਹੀਂ, ਕੰਪਲਿਕੇਟਡ ਨਹੀਂ। ਗੁਰੂ ਕੀ ਹਜ਼ੂਰੀ 'ਚ ਮਨ ਸਮਝਾਉਣ ਲਈ ਆਈਦਾ, ਮਨ ਪਰਚਾਉਣ ਲਈ ਨਹੀਂ। ਮੈਂ ਬਹੁਤ ਸਾਰੇ ਧਰਮਾਂ ਦਾ ਮੁਤਾਲਿਆ ਕੀਤਾ ਹੈ ਔਰ ਗੁਰਮੁਖੋ, ਕੁਰਾਨ ਵਿੱਚ ਖੁਦਾ, ਸ਼ੈਤਾਨ ਤੇ ਮੁਹੰਮਦ ਸਾਹਿਬ ਦਾ ਜ਼ਿਕਰ ਹੈ, ਅੱਲਾ ਦੇ ਰਸੂਲ ਦਾ। ਮੈਂ ਕ੍ਰਿਸਚੀਅਨਟੀ ਦੀ 5 ਸਾਲ ਦੀ ਪੜ੍ਹਾਈ ਕੀਤੀ ਹੈ, ਇਸ ਕਰਕੇ ਨਹੀਂ ਮੈਂ ਕ੍ਰਿਸਚਨ ਹੋ ਗਿਆ। ਮੇਰੇ ਪਰਿਵਾਰ ਚੰਗਾ ਸੀ ਜਿਨ੍ਹਾਂ ਨੇ ਮੈਨੂੰ ਗੁਰਮਤਿ ਦੀ ਸਿੱਖਿਆ ਗੁੜ੍ਹਤੀ ਵਿੱਚ ਮੈਨੂੰ ਮਿਲੀ। ਸੰਤ ਬਾਬਾ ਕਰਤਾਰ ਸਿੰਘ ਮੇਰੇ ਚਾਚੇ ਸਨ। ਮੈਂ ਉਹਨੂੰ ਇਸ ਕਰਕੇ ਪੜ੍ਹਿਆ ਵੀ ਵੇਖਾਂ ਵੀ ਸਿੱਖ ਧਰਮ ਦਾ ਬਾਕੀਆਂ ਦੇ ਨਾਲੋਂ ਸੁਪਰਮੇਸੀ ਕੀ ਹੈ। ਜਿੰਨਾ ਚਿਰ ਆਪਾਂ ਬਾਕੀ ਦੇ ਧਰਮਾਂ ਦਾ ਮੁਤਾਲਿਆ ਨਹੀਂ ਕਰਦੇ, ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਬਾਰੇ ਮੈਨੂੰ ਕਹੇ ਨਾ, ਮੇਰਾ ਸਿਰ ਹਾਜ਼ਰ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ। ਜੇ ਮੇਰੀ ਜਾਨ ਚਲੀ ਜਾਏ ਨਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ, ਤੇ ਮੈਂ ਸਮਝਾਂਗਾ ਮੇਰੇ ਕਰਮ ਚੰਗੇ। ਮੈਂ ਦੋ ਵਾਰਾਂ ਕੁਰਾਨ ਦਾ ਮੁਤਾਲਿਆ ਕੀਤੇ ਤੇ ਅੱਜ ਵੀ ਮੈਂ ਬੜੇ ਅਦਬ ਦੇ ਨਾਲ ਕੁਰਾਨ ਨੂੰ ਆਪਣੇ ਘਰ ਰੱਖਿਆ। ਇੱਕ ਖੁਦਾ ਔਰ ਖੁਦਾ ਦਾ ਪੈਗੰਬਰ, ਤੀਜਾ ਸ਼ੈਤਾਨ। ਈਸਾਈਅਤ ਵਿੱਚ ਇੱਕ ਖੁਦਾ ਦਾ ਬੇਟਾ, ਇੱਕ ਸ਼ੈਤਾਨ, ਇੱਕ ਖੁਦਾ ਦਾ ਬੇਟਾ ਈਸਾ ਜੀ, ਇੱਕ ਸ਼ੈਤਾਨ। ਔਰ ਉਹਨਾਂ ਦਾ ਫਲਸਫਾ ਹੈ ਵੀ ਜਿਹੜਾ ਈਸਾ ਤੇ ਵਿਸ਼ਵਾਸ ਲਾਵੇਗਾ ਉਹ ਸ਼ੈਤਾਨ ਦੇ ਪੰਜੇ 'ਚ ਨਹੀਂ ਆਏਗਾ। ਇਹ ਵੱਖ-ਵੱਖ ਫਲਸਫਾ ਹੈ। ਅੱਜ ਦਾ ਜੋ ਮੈਨੂੰ ਵਿਸ਼ਾ ਮਿਲਿਆ ਹੈ, ਉਹ ਹੈ ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਆ ਗੁਰਮੁਖੋ, ਤੁਸੀਂ ਮੂਡ ਖਰਾਬ ਨਾ ਕਰਨਾ, ਇਹਦਾ ਮੈਂ ਕਲਯੁਗ ਰੱਖਿਆ ਜੇ, ਕਲਯੁਗ ਮੋਬਾਈਲ ਦਾ। ਜੇ ਕੋਈ ਗਿਆਨੀ ਜੀ ਕਲਯੁਗ ਤੇ ਮੈਂ ਕਹਾਂ ਕਿ ਮੈਂ ਤੁਹਾਨੂੰ ਵਿਖਾ ਦਿਆਂਗਾ। ਘੰਟਾ ਬੈਠੇ ਨੂੰ ਆਇਆ ਨਹੀਂ ਹੁਣ, ਕਥਾ ਸ਼ੁਰੂ ਹੋ ਗਈ ਤੇ ਆ ਗਿਆ, ਕਥਾ ਬੰਦ ਕੀਤੀ, ਬੰਦ ਹੋ ਜਾਏਗਾ। ਕਲਯੁਗ ਦਾ ਭਾਵ ਹੁੰਦਾ ਵੀ ਸੱਤ ਨਾਲ ਤੋੜ ਕੇ ਤੇ ਕਲਪਨਾ ਨਾਲ ਜੋੜਨਾ। ਜਿਹੜਾ ਕਲਯੁਗ ਹੈ ਨਾ, ਕਲ ਨਾਮ ਹੈ ਕਲੇਸ਼ ਦਾ, ਯੁਗ ਨਾਮ ਹੈ ਜੁੜਨ ਦਾ। ਜਦੋਂ ਬੰਦਾ ਕਲੇਸ਼ ਵਿੱਚ ਜੁੜ ਜਾਏ ਤੇ ਉਦੋਂ ਕਲਯੁਗ, ਜਦੋਂ ਕਲਪਨਾ ਤੋਂ ਉੱਪਰ ਹੋ ਜਾਏ ਤਾਂ ਸੱਤ ਨਾਲ ਜੁੜੇ, ਉਹਨੂੰ ਕਹਿੰਦੇ ਸਤਯੁਗ। ਇਹ ਅੱਜ ਦਾ ਟੌਪਿਕ ਨਹੀਂ ਕਿ ਮੈਂ ਇਸ ਪਾਸੇ ਟਾਈਮ ਲਾ ਕੇ ਤੇ ਚਲਾ ਜਾਵਾਂ, ਤੁਸੀਂ ਕਹਿਣਾ ਗਿਆਨੀ ਜੀ ਤਿਆਰੀ ਨਹੀਂ ਸੀ ਕਰਕੇ ਤੇ ਵਕਤ ਪਾਸ ਕਰ ਗਏ, ਇਹੋ ਜਿਹੀ ਬਾਤ ਨਹੀਂ। ਗੁਰਮੁਖੋ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ 'ਚ ਦੋ ਚੀਜ਼ਾਂ ਨੇ, ਮੰਮਾ ਤੇ ਨੰਨਾ ਮਨ, ਤੇ ਨੰਨੇ ਨੂੰ ਕਰਨਾ ਮੰਮਾ ਨਾਮ, ਦੋਵੇਂ ਚੀਜ਼ਾਂ ਦਾ ਮੁਕਾਬਲਾ ਹੈ। ਜਿੱਥੇ ਮਨ ਅੱਗੇ ਆ ਜਾਏਗਾ ਉੱਥੇ ਨਾਮ ਨਹੀਂ ਆਏਗਾ।
ਬੜੀ ਸਾਦੀ ਜਿਹੀ ਗੱਲ ਮੈਂ ਪਹਿਲਾਂ ਬੇਨਤੀ ਕੀਤੀ ਵੀ ਗੁਰੂ ਘਰ ਵਿੱਚ ਆਪਾਂ ਮਨ ਸਮਝਾਉਣ ਲਈ ਆਉਂਦੇ ਹਾਂ, ਮਨ ਪਰਚਾਉਣ ਲਈ ਨਹੀਂ। ਰੋਜ਼ ਪਾਠ ਕਰਦੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਤੇ ਨਾਲ ਇਹ ਵੀ ਕਿਹਾ ਹੈ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਹੀਂ ਤਿਸ ਨਾਲ ਕਿਉ ਚਿਤ ਲਾਈਏ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਏ। ਜਿਹਦੇ ਵਾਸਤੇ ਤੈਨੂੰ ਪਛਤਾਵਾ ਕਰਨਾ ਪਏ। ਮੈਂ ਬੇਨਤੀ ਕਰਨ ਲੱਗਾ ਸਾਂ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਮੈਂ ਇਹ ਤਕਰੀਬਨ ਜਦੋਂ ਵੀ ਮੇਰੀ ਡਿਊਟੀ ਹੁੰਦੀ ਮੈਂ ਬੇਨਤੀ ਕਰਦਾ ਰਹਿੰਦਾ, ਬਾਣੀ ਥੋੜ੍ਹੀ ਪੜ੍ਹੋ, ਬਾਣੀ ਬਹੁਤੀ ਪੜ੍ਹੋ, ਇਹ ਤੁਹਾਡਾ ਨਿੱਜੀ ਮਾਮਲਾ ਹੈ, ਲੇਕਿਨ ਬਾਣੀ ਸੁਚੇਤ ਹੋ ਕੇ ਪੜ੍ਹੋ, ਕਿਉਂਕਿ ਇੱਕ ਇੱਕ ਲਗ ਕੰਨੇ ਦੇ ਨਾਲ ਉਹਦੀ ਸੈਂਸ ਬਦਲ ਜਾਂਦੀ ਹੈ। ਇਹ ਹੈ ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਸਾਹਿਬ ਥੱਲੇ ਔਂਕੜ ਹੋਵੇਗਾ, ਇਹ 735 ਤੇ ਸ਼ਬਦ ਆਇਆ, ਸਾਹਿਬ ਥੱਲੇ ਔਂਕੜ ਹੋਵੇਗਾ। ਇਹਦਾ ਕਾਰਨ ਕੀ ਹੈ? ਔਂਕੜ ਦੇ ਨਾਲ ਭਾਵ ਇੱਕ ਵਚਨ। ਸਾਹਿਬ 2900 ਬਣੇ ਫਿਰਦੇ ਨੇ, ਪਰ ਤੇਰੇ ਵਰਗਾ ਸਾਹਿਬ ਕੋਈ ਨਹੀਂ ਹੋਊ। ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਗੁਣਾਂ ਦਾ ਖਜ਼ਾਨਾ ਹੈ। ਨਿਧਾਨ ਕਹਿੰਦੇ ਨੇ ਬੈਂਕ ਨੂੰ, ਤੇ ਬੈਂਕ ਕਿਹੜੀ? ਇਹ ਲਿਮਟਿਡ। ਆਪਾਂ ਬੈਂਕਾਂ ਵੇਖਦੇ ਨਾ, ਤੇ ਬੈਂਕ ਤੇ ਲਿਖਿਆ ਹੁੰਦਾ ਲਿਮਟਿਡ, ਫਲਾਨੀ ਬੈਂਕ ਮਗਰ ਲਿਮਟਿਡ। ਲੇਕਿਨ ਇਹ ਇਹੋ ਜਿਹਾ ਗੁਰੂ ਹੈ, ਇਹ ਅਨਲਿਮਟਿਡ ਹੈ। ਤੁਮਰੀ ਮਹਿਮਾ ਵਰਨ ਸਾਕੋ, ਤੂੰ ਠਾਕਰ ਊਚ ਭਗਵਾਨਾ। ਕਿੰਨੇ ਵਿਦਵਾਨ ਕਿੰਨੇ ਗਿਆਨੀ ਆ ਜਾਣ, ਤੇਰੀ ਮਹਿਮਾ ਕਹੀ ਨਹੀਂ ਜਾ ਸਕਦੀ, ਤੂੰ ਉੱਚਿਆਂ ਤੋਂ ਉੱਚਾ ਰੱਬ ਹੈ। ਜਿਹੜਾ ਭਗਵਾਨ ਸ਼ਬਦ ਹੈ ਨਾ, ਮੈਂ ਘੜੀ ਮੁੜੀ ਕਵਾਂ ਤੇ ਕਈਆਂ ਦੇ ਇਹਦਾ ਗਲਤ ਅਰਥ ਕਰਨਾ ਵੀ ਸ਼ਾਇਦ ਇਹਦੇ ਅੰਦਰ ਈਗੋਇਜ਼ਮ ਪ੍ਰਧਾਨ ਹੋ ਗਈ। ਤੁਹਾਡੀ ਬੋਲੀ ਨਹੀਂ ਈਗੋਇਜ਼ਮ, ਹੰਕਾਰ ਨੂੰ ਈਗੋਇਜ਼ਮ ਕਹਿੰਦੇ ਤੁਸੀਂ, ਇਹ ਨਹੀਂ। ਵੇਦਾਂਤ ਮੈਂ ਪੜ੍ਹਿਆ ਤੇ ਵੇਦਾਂਤ ਵਿੱਚ ਮਨੁੱਖ ਦੇ ਜਿਹਦੇ 6 ਪੱਖ ਹੋਣ ਉਹ ਬੰਦਾ ਭਗਵਾਨ ਹੈ। ਉਹ ਪੰਕਤੀ ਜੇ ਧਰਮ ਸੁਜਸ ਵਿਰਾਗ ਪੁੰਨ ਐਸ਼ ਵਰਜ ਸ੍ਰੀ ਗਿਆਨ ਖਟ ਭਗਾ ਸੁਪਨ ਜੋ ਤੈ ਕਹਿਤ ਭਗਵਾਨ। ਵੇਦਾਂਤ ਦੀ ਭਾਸ਼ਾ। ਇੱਕ ਧਰਮ ਹੋਵੇ ਉਹਦੇ ਕੋਲ, ਇੱਕ ਉਹਦੀ ਮਸ਼ਹੂਰੀ ਹੋਵੇ, ਪਰ ਮਸ਼ਹੂਰੀ ਚੰਗੇ ਪੱਖ ਦੀ ਹੋਵੇ। ਸੁਜਸ ਤੋਂ ਸਸ ਸਸ ਸੁਜਸ ਜਸ ਤੇ ਕੁਜਸ, ਇਹ ਤਿੰਨ ਫਾਰਮਾਂ। ਇੱਕ ਬੰਦਾ ਕਹਿੰਦੇ ਵੀ ਉਹ ਭਾਵੇਂ 10 ਬੰਦੇ ਬੈਠੇ ਹੋਣ, ਉਹ ਜੇਬ ਕੱਟ ਲੇਗਾ, ਬੜਾ ਮਾਹਰ ਹੈ, ਮਸ਼ਹੂਰੀ ਹੈ ਨਾ, ਪਰ ਇੱਕ ਜਸ ਹੈ।
ਜਸ ਹੈ ਕਿ ਉਹਨੇ ਕਦੇ ਮਾੜਾ ਨਹੀਂ ਕੰਮ ਕੀਤਾ। ਤੇ ਸੁਜਸ, ਉਹ ਬੁਰੇ ਨਾਲ ਬੁਰਿਆਈ ਵੀ ਵਰਤੋ ਪਰ ਫੇਰ ਵੀ ਉਹ ਮਾਫ ਕਰਦੇ, ਉਹਨੂੰ ਕਹਿੰਦੇ ਸੁਜਸ। ਬੁਰੇ ਨਾਲ ਬੁਰਿਆਈ ਕਰਨੀ ਮਾਫ ਕਰਨ ਕੀ ਸਿਆਣੇ, ਬੁਰੇ ਨਾਲ ਪਰ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਬੁਰੇ ਨਾਲ ਸਾਰੇ ਬੁਰਿਆਈਆਂ ਕਰਦੇ ਨੇ, ਲੇਕਿਨ ਬੁਰੇ ਨਾਲ ਨੇਕੀ ਕਰਨੀ ਇਹ ਗੁਰੂ ਨਾਨਕ ਜਾਣਦਾ। ਸਾਡੇ ਸਾਹਮਣੇ ਇਤਿਹਾਸ ਹੈ। ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਪਹਿਰੇ ਬਨਵਾਰੀ, ਆਸਾ ਹੱਥ ਕਿਤਾਬ ਕਸ਼ ਕੂਜਾ ਬਾਂਗ ਮਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹਜ ਗੁਜ਼ਾਰੀ। ਜਦ ਸੁੱਤਾ ਬਾਬਾ ਰਾਤ ਨੂੰ ਵਲ ਮਰਾਬੇ ਪੈਰ ਪਸਾਰੀ, ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਬਾਬੇ ਨਾਨਕ ਨੂੰ ਜਿਉਣ ਨਾਮ ਦੇ ਪੰਜਾਬੀ ਦਾ ਝਾੜੂ ਮਾਰ ਲਈ ਗਿਆ ਸੀ, ਪੰਜਾਬ ਦਾ ਰਹਿਣ ਵਾਲਾ ਸੀ ਜਿਉਣ, ਉਹਨੂੰ ਭਾਸ਼ਾ ਆਉਂਦੀ ਸੀ ਤੇ ਕਹਿਣ ਲੱਗਾ ਉਹ ਸਿਆਣਾ ਬਣ ਵੀ ਤੂੰ ਰੱਬ ਦੇ ਘਰ ਵਾਲੇ ਪਾਸੇ ਪੈਰ ਕੀਤੇ ਨੇ। ਤੇ ਬਾਬਾ ਨਾਨਕ ਕਹਿਣ ਲੱਗਾ ਵੀ ਪੰਜਾਬੀ ਭਰਾ ਜਾਪਦਾ ਕੋਈ ਗੱਲ ਨਹੀਂ, ਤੇਰੀ ਮਿਹਰਬਾਨੀ ਭਰਾਵਾ, ਹਨੇਰੇ ਚ ਆਇਆ, ਜਿਹੜੇ ਪਾਸੇ ਰੱਬ ਦਾ ਘਰ ਨਹੀਂ ਉਧਰ ਕਰਦੇ। ਤੇ ਹੋਇਆ ਕੀ, ਬਾਬਾ ਨਾਨਕ ਦੀਆਂ ਮੱਕਾ ਪਰਕਰਮਾ ਕਰਦਾ। ਅੱਜ ਬਾਬੇ ਨਾਨਕ ਦੇ ਸਿੱਖ ਅੰਮ੍ਰਿਤਸਰ ਜਿੰਨੇ ਚੌਂਕ ਨੇ ਕਬਰਾਂ ਨੂੰ ਮੱਥਾ ਟੇਕਦੇ ਨੇ। ਇਹੋ ਜਿਹੇ ਮਾਡਰਨ ਹੋ ਗਏ। ਮੈਂ ਨਾ ਵੀ ਬਾਬਾ ਤੂੰ ਮੱਕੇ ਨੂੰ ਤਾਂ ਬੜਾ ਠੀਕ ਹੈ ਵੀ ਤੇਰੇ ਚਰਨਾਂ ਨਾਲ ਮੱਕਾ ਘੁੰਮਿਆ, ਪਰ ਇਧਰ ਕਿਤੇ ਘੁਮਾ ਦੇ। ਇਹ ਦਰਬਾਰ ਸਾਹਿਬ ਘੱਟ ਜਾਂਦੇ ਹੀ ਤੇ ਜਿੰਨੇ ਚੌਂਕ ਨੇ ਕਬਰਾਂ ਤੇ ਲਾਜ਼ਮੀ ਮੱਥਾ ਟੇਕਦੇ ਨੇ। ਗੁਰੂ ਦੀ ਹਜ਼ੂਰੀ 'ਚ ਭਾਵੇਂ ਬੈਂਚ ਤੇ ਕੁਰਸੀ ਦਾ, ਪਰ ਕਬਰ ਤੇ ਐਨ ਭੁੰਜੇ ਲੇਟਦੇ ਜਾ ਕੇ, ਐਨ ਨੱਕ ਰਗੜਦੇ। ਵੀਰਵਾਰ ਸ਼ਾਇਦ ਵੀਰਵਾਰ ਵੀ ਹੋਣਾ ਨਾ, ਗਏ ਹੋਣਗੇ ਕਈ ਉੱਥੇ। ਰੱਬ ਦਾ ਵਾਸਤਾ ਜੀ ਨਾ ਜਾਇਆ ਕਰੋ। ਤੇ ਮੈਂ ਇਹ ਵੀ ਪਿੱਛੇ ਵੀ ਕਿਹਾ ਸੀ ਵੀ ਜੇ ਤੁਹਾਨੂੰ ਜਾਪਦਾ ਨਾ ਬੜਾ ਤਗੜਾ ਪੀਰ ਹੈ ਤੇ ਉਹਨੂੰ ਕਹੋ ਮੇਰਾ ਜੁੱਤੀ ਲਾ ਕੇ ਵਿਖਾ ਦੇ ਬੜੀ ਜੀ, ਦੇਖਿਆ ਜੇ ਤੂੰ ਕਿਵੇਂ ਕੱਢਦਾ ਮਾਰ ਮਾਰ ਕੇ। ਇਹ ਚੰਬੜਦੇ ਕਿਹਨਾਂ ਨੂੰ? ਜੇ ਕੋ ਗੁਰ ਤੇ ਵੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੇ ਮੁਕਤ ਨਾ ਹੋਰ ਤੇ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਇਹਦੇ ਤੋਂ ਬਿਨਾਂ ਗੱਲ ਨਹੀਂ ਜੀ ਬਣਨੀ, ਕਲਿਆਣ ਨਹੀਂ ਜੀ ਹੋਣੀ।